ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਸੰਘਾ ਫੈਮਿਲੀ ਵੱਲੋਂ। ਅੱਜ ਦਾ ਵਲੌਗ ਸਾਡੇ ਜਿੰਨੇ ਵੀ ਵਲੌਗ ਬਣੇ ਸਾਰਿਆਂ ਨਾਲੋਂ ਬੈਸਟ ਹੋਣ ਵਾਲਾ, ਕਿਉਂਕਿ ਸਵੇਰ ਦੇ 8:45 ਵੱਜੇ ਆ ਤੇ ਪੂਰੀ ਧੁੰਦ ਛਾਈ ਪਈ, ਕਿਤੋਂ ਕੁਛ ਨਹੀਂ ਦੀਂਹਦਾ। ਤੇ ਆਹ ਦੋ ਵੀਰ ਸਾਨੂੰ ਮਿਲਣ ਆਏ ਆ, ਇਹਨਾਂ ਦਾ ਪਿੰਡ ਕਰਤਾਰਪੁਰ ਲਾਗੇ ਆ। ਤੁਹਾਨੂੰ ਮੈਂ ਇਹਨਾਂ ਦੀ ID ਦਿਖਾਉਣਾ, ਮਤਲਬ ਨਾ ਸਭ ਤੋਂ ਗੱਲ ਇਹ ਆ ਵੀ ਨਾ ਤੇ ਇਹ ਬੋਲ ਸਕਦੇ ਆ, ਨਾ ਸੁਣ ਸਕਦੇ ਆ। 2 ਘੰਟੇ, ਘੰਟਾ ਹੋ ਗਿਆ ਸੀ, ਮਤਲਬ ਸਵੇਰ ਦੇ 8 ਵਜੇ ਦੇ ਆਏ ਸੀ, ATM ਦੇ ਮੂਹਰੇ ਸਾਡੀ ਫੋਟੋ ਦਿਖਾ ਕੇ ਪੁੱਛੀ ਜਾਂਦੇ ਸੀ ਵੀ ਇਹਨਾਂ ਦੇ ਘਰੇ ਜਾਣਾ, ਇਹਨਾਂ ਦੇ ਘਰੇ ਜਾਣਾ। ਤੇ ਮੈਂ ਹੁਣ ਤੁਹਾਨੂੰ ਇਹਨਾਂ ਦਾ ਵਲੌਗ ਖੋਲ੍ਹੀਂ ਮਾੜਾ ਜਿਹਾ, ਦਿਖਾਉਣਾ ਬਈ ਇਹ ਕਿਹੜੇ ਕਿਹੜੇ ਬੰਦਿਆਂ ਨੂੰ ਮਿਲੇ ਆ। ਜਿੱਦਾਂ ਮਤਲਬ ਲਾ ਲਓ, ਆਹ ਦੇਖਿਓ ਇੱਕ ਮਿੰਟ ਰੁਕਿਓ। ਆਹ ਦੇਖੋ, ਪ੍ਰੇਮ ਢਿੱਲੋਂ ਨਾਲ ਵੀ ਉਹ ਵੀਰ ਮਿਲਿਆ ਆ। ਜਿੱਦਾਂ ਮਤਲਬ ਜਿਨ੍ਹਾਂ ਜਿਨ੍ਹਾਂ ਦੇ ਜਾਂਦੇ ਆ ਇਹ। ਮੈਂ ਚਾਹੁੰਦਾ ਵੀ ਮਤਲਬ ਆਹ ਮੁੰਡਾ ਆ, ਇਹ ਹੁਣ ਪਤਾ ਨਹੀਂ ਕੌਣ ਆ, ਕੀ ਨਾਂ ਇਹਦਾ ਹੈ?
ਪਤਾ ਨਹੀਂ, ਇਹਨਾਂ ਦਾ ਨਹੀਂ ਪਤਾ।
ਆ ਵੀ ਉਹਦਾ ਕਾਫੀ ਮਸ਼ਹੂਰ ਆ ਮੁੰਡਾ, ਉਹਨਾਂ ਨਾਲ ਮਲਿਕ ਹੁਣੀਆਂ ਨਾਲ ਅੱਗੇ ਹੁੰਦਾ ਸੀ, ਉਹਦੇ ਪਤਾ ਨਹੀਂ ਕੋਈ ਚੱਕਰ ਹੈ ਨਾ, ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ। ਆਹ ਦੇਖ ਲਓ, ਤੇ ਤੁਹਾਨੂੰ ਗਾਂਹ ਗਾਂਹ ਦਿਖਾਉਣਾ, ਜੀ ਖਾਨ ਨਾਲ ਵੀ ਮਿਲੇ ਆ, ਖਾਨ ਸਾਹਿਬ ਨਾਲ ਵੀ ਮਿਲੇ ਆ, ਜਿੱਦਾਂ ਸਾਰੇ ਥਾਂ ਜਾਂਦੇ ਆ। ਤੇ ਖਾਨ ਸਾਹਿਬ ਨਾਲ ਵੀ ਮਿਲੇ ਆ। ਜਿੱਦਾਂ ਮਤਲਬ ਹਰ ਜਗ੍ਹਾ ਜਾਂਦੇ ਆ ਵੀ ਵੱਡੇ ਵੱਡੇ ਸਟਾਰਾਂ ਨਾਲ, ਗੁਲਾਬ ਸਿੱਧੂ ਨਾਲ ਵੀ ਮਿਲੇ ਆ। ਆਹ ਦੇਖੋ। ਮਤਲਬ ਇਹਨਾਂ ਦੀਆਂ ਪਤਾ ਨਹੀਂ ਕਿੰਨੀਆਂ ਵੀਡੀਓ ਮੈਂ ਤੁਹਾਨੂੰ ਦਿਖਾਉਣਾ ਵਿੱਚ ਵੀ ਆਪਾਂ ਨੂੰ ਮਿਲਣ ਆਏ ਆ ਇੱਕ ਤੇਹ ਪ੍ਰੇਮ ਕਰਕੇ। ਹੁਣ ਨਾਂ ਵੀਰ ਦਾ ਕਰਤਾਰਪੁਰ ਏਰੀਆ ਦੱਸਦੇ ਆ ਵੀ ਕਰਤਾਰਪੁਰ ਏਰੀਆ ਆ ਨਾ, ਤੇ ਪਤਾ ਨਹੀਂ ਲੱਗਦਾ ਵੀ ਸਾਨੂੰ ਵੀ ਕਿਹੜਾ ਏਰੀਆ ਆ, ਵੀ ਕਰਤਾਰਪੁਰ ਆ ਜਾਂ ਕਿਹੜਾ ਆ ਨਾ। ਕਬੱਡੀ ਦੇ ਵੀ ਫੈਨ ਆ, ਬੁਲਟ ਵੀਰ ਨੂੰ ਵੀ ਮਿਲੇ ਆ। ਦੇਖ ਲਓ, ਮੈਂ ਸਾਰਿਆਂ ਨੂੰ ਦੱਸਦਾ ਵਿੱਚ ਵਿੱਚ ਵੀਡੀਓ ਬਣਾ ਕੇ। ਕੋਈ ਨਹੀਂ, 2 ਮਿੰਟ ਮੈਂ ਤੁਹਾਨੂੰ ਇਹ ਦੱਸਣਾ। ਇਹ ਆਹ ਆਪਣਾ ਕੀ ਜੀਤਾ ਜੈਲਦਾਰ, ਜੀਤੇ ਜੈਲਦਾਰ ਨੂੰ ਵੀ ਮਿਲੇ ਆ ਇਹ ਜਾ ਕੇ। ਯਾਰ, ਅੱਜ ਸਾਡਾ ਨਾ ਵਲੌਗ ਬਣਾਉਣਾ ਪੂਰਾ ਸਫਲ ਹੋ ਗਿਆ ਵੀ ਜਿਹੜੇ ਵੀਰ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਪਰ ਸਾਡੇ ਕੋਲ ਇੰਨੀ ਠੰਡ ਵਿੱਚ ਆਏ, ਮਤਲਬ ਕੋਈ ਟੈਲੈਂਟ ਉਹਨਾਂ ਨੂੰ ਲੱਗਾ ਹੀ ਆ, ਕੋਈ ਵੀਡੀਓ ਲੱਗੀ ਆ ਨਾ। ਅੱਜ ਦਿਲੋਂ ਸਤਿਕਾਰ ਆ, ਆਉਂਦਿਆਂ ਨੂੰ ਪਹਿਲਾਂ ਚਾਹ ਚੂਹ ਪਿਲਾਈ ਆ ਪੂਰਾ। ਤੇ ਮਤਲਬ ਅੱਜ ਟਿਕਾਣਾ ਨਹੀਂ ਕੋਈ। ਮੈਂ ਜਦੋਂ ਬਾਹਰ ਮੈਨੂੰ ਵੀਰ ਲੈ ਕੇ ਆਇਆ ਵੀ ਕਹਿੰਦੇ ਵੀ ਬੋਲ ਵੀ ਨਹੀਂ ਸਕਦੇ ਤੇ ਸੁਣ ਵੀ ਨਹੀਂ ਸਕਦੇ, ਹਨਾ। ਤੇ ਆਪਣਾ ਪਿੰਡ ਵੀ ਕੱਢ ਕੇ ਦੇ, ਮਤਲਬ ਇਹਨਾਂ ਨੇ ਕੱਢ ਕੇ ਦੱਸਿਆ। ਬਹੁਤ ਜ਼ਿਆਦਾ ਵੀਰਾਂ ਨੂੰ ਮਿਲਿਆ। ਹੁਣ ਮੈਂ ਫੋਟੋ ਕਿਹਦੀ ਕਿਹਦੀ ਦਿਖਾਲਾਂ ਤੁਹਾਨੂੰ। ਆਹ ਆਪਣਾ ਕੀ ਆ ਸਿੰਗਰ ਦਾ ਨਾਂ ਆ? ਬਾਗੀ। ਬਾਗੀ ਨੂੰ ਵੀ ਮਿਲੇ ਆ, ਦੇਖ ਲਓ, ਬਾਗੀ ਨੂੰ ਵੀ ਮਿਲੇ ਆ। ਮੈਂ ਤਾਂ ਪੂਰਾ ਅੱਜ ਦਿਲੋਂ ਤੇ ਆ ਗਿਆ ਵੀ ਬਹੁਤ ਮਤਲਬ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ ਦੱਸਿਓ। ਹੈਂ?
ਵਧੀਆ ਲੱਗਦੀਆਂ। ਮੈਂ ਯਾਰ ਹੈਰਾਨ ਆ ਵੀ ਜਿਹੜੇ ਬੰਦੇ ਬੋਲ ਸਕਦੇ, ਸੁਣ ਸਕਦੇ, ਉਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ, ਕਿਉਂਕਿ ਉਦਾਂ ਦੇ ਵਲੌਗ ਦੇਖਦੇ ਆ, ਉਦਾਂ ਦਾ ਗੰਦ ਮੰਦ ਦੇਖਦੇ ਆ। ਤੇ ਆਹ ਵੀਰ ਦੇਖ ਲਓ ਯਾਰ, ਕਮਾਲ ਹੋ ਗਈ ਆ। ਅੱਜ ਕੋਈ ਖੁਸ਼ੀ ਦਾ ਟਿਕਾਣਾ ਨਹੀਂਗਾ। ਤੇ ਕੋਈ ਨਹੀਂ, ਹੁਣ ਇਹਨਾਂ ਨਾਲ ਬੈਠਦੇ ਉੱਠਦੇ ਆ ਤੇ ਫੇਰ ਕਰਦੇ ਆ ਗੱਲਾਂ ਬਾਤਾਂ ਤੁਹਾਡੇ ਨਾਲ ਕਿ ਵੀ ਕਿੱਥੋਂ ਆਇਆ ਵੀਰ, ਇਹ ਵੀਰ ਕਿੱਥੋਂ ਆਇਆ, ਇਹ ਕਿੱਥੋਂ ਵੀਰ ਆਇਆ, ਸਾਰੀ ਸਟੋਰੀ ਸੁਣਨੇ। ਪਰ ਇਹਨੇ ਮੈਨੂੰ ਲੋਕੇਸ਼ਨ ਦੱਸੀ ਵੀ ਇਹ ਕਰਤਾਰਪੁਰ ਦਾ ਆ। ਇਹ ਵੀਰ ਮੈਨੂੰ ਇਹ ਜਲੰਧਰ ਚਾਵਲਾ ਮੋਬਾਈਲ ਪੁਆਇੰਟ ਹਨਾ, ਚਾਵਲਾ ਮੋਬਾਈਲ ਵਾਲਿਆਂ ਤੋਂ ਆ ਜਲੰਧਰ, ਜਲੰਧਰ।
ਨਹੀਂ, ਨਹੀਂ, ਉਹਨਾਂ ਨੇ ਫੋਨ ਦਿੱਤਾ ਆ।
ਫੋਨ ਦਿੱਤਾ? ਉਹ ਮਿਲ ਕੇ ਆਇਆ? ਹਾਂ, ਅੱਛਾ, ਅੱਛਾ, ਓਕੇ। ਘੁੰਮ ਕੇ ਆਏ, ਪਹਿਲਾਂ ਉੱਥੇ ਗਏ, ਫਿਰ ਇੱਥੇ ਆਏ। ਹਾਂ, ਮਤਲਬ ਪਹਿਲਾਂ ਉਹਨਾਂ ਨੂੰ ਮਿਲ ਕੇ ਆਏ, ਉੱਥੇ ਆਏ, ਫਿਰ ਇੱਥੇ ਆਏ। ਠੀਕ ਆ, ਕਮਾਲ ਹੋ ਗਈ ਯਾਰ ਵੀਰ। ਤੁਹਾਨੂੰ ਮੈਂ ਹੋਰ ਵੀ ਦਿਖਾਉਣਾ ਆ। ਚੋਹਲਾ ਸਾਹਿਬ ਵਾਲੇ ਵੀਰ ਨੂੰ ਵੀ ਮਿਲੇ ਆ, ਦੇਖ ਲਓ, ਕਬੱਡੀ ਵਾਲੇ ਨੂੰ। ਕਬੱਡੀ ਵਾਲੇ ਵੀਰਾਂ ਕੋਲ ਵੀ ਜਾਂਦੇ ਆ, ਪੂਰੀ ਗੱਲਬਾਤ ਆ। ਉਹ KS ਮੱਖਣ ਨੂੰ ਵੀ ਮਿਲੇ ਆ। ਯਾਰ ਹੁਣ ਮੈਂ ਕਿੰਨੀਆਂ ਕੁ ਇਹਨਾਂ ਦੀਆਂ ਦਿਖਾਲਾਂ, ਬਹੁਤ ਜ਼ਿਆਦੀਆਂ। ਸਿੰਗਰਾਂ ਨਾਲ ਤਾਂ ਕੋਈ ਇਹਨਾਂ ਨੇ ਮਤਲਬ ਛੱਡਿਆ ਹੀ ਨਹੀਂ ਵੀਰਾਂ ਨਾਲ ਨਾ, ਕਮਾਲ ਕਰਤੀ ਵੀਰ ਨੇ। ਆਹ ਆਪਣਾ ਸੁੱਖ ਮੁੰਡਾ ਜਿਹੜਾ ਫਿਟਨੈਸ ਵਾਲਾ ਆ, ਉਹਨੂੰ ਵੀ ਮਿਲੇ ਆ। ਮਤਲਬ ਥੋੜਾ ਜਿਹਾ ਲੱਗਦਾ ਵੀ ਅਸੀਂ ਇਸ ਲਾਈਨ 'ਚ ਆ ਗਏ ਆ, ਜਿਹੜੇ ਲੋਕੀ ਮਾੜਾ ਮੋਟਾ ਕਿਸੇ ਨੂੰ ਦੇਖਦੇ ਆ ਵੀ ਸਾਡੇ ਕੋਲ ਆਏ ਆ। ਹੈਂ? ਮਤਲਬ ਮੈਂ ਵੀ ਏਦਾਂ, ਸੌਰੀ ਯਾਰ। ਰੋਟੀ ਖਾਓਗੇ? ਹਾਂ, ਦੇਖ ਲਾ।
ਚਾਹ ਪੀ ਲਈ ਕਹਿੰਦੇ ਬਸ।
ਇੱਕ ਹੈਰੀ ਵੀਡੀਓ ਜਿੱਦਾਂ ਦੂਜੀ ਤਰ੍ਹਾਂ ਬਣਾਉਣੇ ਆ, ਜਿੱਦਾਂ ਸ਼ਾਰਟ ਚ ਪਾਉਣ ਲਈ, ਹਨਾ? ਕਮਾਲ ਕਰਤੀ ਵੀਰ ਨੇ। ਹੈਂ? ਹੈਂ?
ਦੂਜੀ ਤਰ੍ਹਾਂ
ਕਹਿੰਦੇ ਵੀਡੀਓ ਬਣਾਉਣੀ ਆ ਮੋਬਾਈਲ ਦੇ ਉੱਪਰ। ਦੇਖੋ ਧੁੰਦ ਬਾਹਰ, ਕੁਛ ਨਹੀਂ ਦੀਂਹਦਾ। ਅੱਜ ਕਿੰਨੀ ਤਰੀਕ ਆ ਰੀ? 18 ਤਰੀਕ ਆ। ਤੁਹਾਨੂੰ ਆਪ ਨੂੰ ਪਤਾ ਲੱਗ ਜਾਣਾ ਵੀ 18 ਤਰੀਕ ਨੂੰ ਕਿੰਨੀ ਧੁੰਦ ਸੀ।
ਲਓ ਜੀ, ਹੁਣ ਚੱਲੇ ਆ।
ਹੁਣ ਵੀ ਚੱਲੇ ਆ ਮਿਲ ਕੇ, ਫੋਟੋਆਂ ਫੂਟਾਂ ਖਿਚਾ ਲਈਆਂ, ਸਾਰਾ ਕੁਛ। ਬਹੁਤ ਖੁਸ਼ ਵਾ। ਤੇ ਵੀਰ ਪਤਾ ਨਹੀਂ ਕਿੱਥੋਂ ਆਏ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਵਿਚਾਰੇ ਕਿੱਦਾਂ ਆ, ਵੀ ਕਿੱਦਾਂ ਹਨਾ, ਕਿਉਂਕਿ ਜਦ ਆਪਾਂ ਜਾਣਦੇ ਹੀ ਨਹੀਂਗੇ ਵੀ ਘਰੋਂ ਕੀ ਹਾਲਤ ਆ ਕੀ ਨਹੀਂ। ਹੁਣ ਆਪਾਂ ਇਹਨਾਂ ਨੂੰ ਤੇਲ ਪਾਣੀ ਦਾ ਵੀ ਤਾਂ ਖਰਚਾ ਦਿੱਤਾ ਵੀ ਏਡੀ ਦੂਰੋਂ ਤੇਲ ਫੂਕ ਕੇ ਸਾਨੂੰ ਮਿਲਣਾ, ਕੀ ਪਤਾ ਮੂਹਰਿਓਂ ਵੀ ਵਿਚਾਰੇ ਸਾਡੇ ਵਰਗੇ ਹੀ ਹੋਣ। ਇਸ ਲਈ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ। ਸਾਨੂੰ ਇੰਨੀ ਬਹੁਤ ਖੁਸ਼ੀ ਆ ਵੀ ਮਤਲਬ ਵੀਡੀਓ ਪੂਰੀਆਂ ਖਰੀਆਂ ਲੱਗਦੀਆਂ ਕਹਿੰਦਾ। ਹਾਂ। ਨੰਬਰ ਦੇ ਕਹਿੰਦਾ। ਹੈਂ? ਹਾਂ।
ਕਹਿੰਦੇ ਤੁਸੀਂ ਦੁਕਾਨ ਤੇ ਜਾਣਾ ਹੋਣਾ ਹੁਣ।
ਆਹ ਪਤੰਗ।
ਆਹੋ। ਨੰਬਰ ਦਿੰਨੇ।
ਰੱਬ ਦੇ ਰੰਗ ਆ।
ਬੀਬੀ ਵੀ ਆ ਗਈ ਬਾਹਰ।
WhatsApp ਵੀ ਇਸੇ ਨੰਬਰ ਤੇ ਚੱਲਦਾ ਹੈ ਨਾ? ਓਕੇ। ਠੀਕ ਆ, ਠੀਕ ਆ, ਓਕੇ। ਓਕੇ।
ਰੱਬ ਦੇ ਰੰਗ ਆ। ਨਾ ਸੁਣਦੇ ਨਾ ਬੋਲਦੇ। ਕਹਿੰਦਾ ਗੱਡੀ ਖੜੀ ਉੱਥੇ।
ਆਹੋ।
ਮੇਲਾ ਸਾਨੂੰ ਮਿਲਣ ਆਏ ਆ, ਇਹਨਾਂ ਦਾ ਧੰਨਵਾਦ ਕੀਤਾ ਜਾਵੇ। ਬਹੁਤ ਮਿਲ ਕੇ ਦਿਲ ਖੁਸ਼ ਹੋਇਆ।
ਮੈਂ ਸੁੱਤਾ ਪਿਆ ਸੀ ਮੈਂ ਤਾਂ।
ਲੈ ਵੀ ਹੈਰੀ ਇੱਧਰ ਕਹਿਣ ਡਿਆ ਅੱਜ ਐਤਵਾਰ ਆ, ਮੈਂ ਗੇੜਾ ਲਾਉਣਾ ਗੇੜਾ। ਇੱਕ ਤਾਂ ਨਿਆਣੇ ਹੀ ਨਹੀਂ ਹਟਦੇ, ਬੜਾ ਲਹੂ ਪੀਂਦੇ ਆ ਵੀ। ਚੱਲ ਹੁਣ ਦੇਖਦੇ ਆ ਕੀ ਕਰਦਾ ਫਿਰਦਾ। ਹਾਂ, ਹੌਲੀ ਚਲਾਈਂ ਭਰਾਵਾ, ਮੈਂ ਤਾਂ ਅੱਗੇ ਕੱਚਾ ਡਰਾਈਵਰ ਆ, ਹੋਰ ਨਾ।
ਨਹੀਂ ਨਹੀਂ, ਹੌਲੀ।
ਨਾਨਾ ਤੇਰਾ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਮੈਂ ਤਾਂ ਹਜੇ ਆਇਆ ਹੀ ਆ। ਉਹ ਇੱਥੇ ਬਾਬੇ ਦੇ ਮੱਥਾ ਟੇਕੂਗਾ ਜੇ, ਬਾਅਦ ਚ ਜਾਊਗਾ। ਹੌਲੀ ਰੱਖ ਬਸ ਹੌਲੀ, ਏਦਾਂ ਨਾ ਦੇਖੀਂ ਵੀ ਫੋਨ 'ਚ ਵੀਡੀਓ ਵੱਜਦੀ।
ਨਹੀਂ ਨਹੀਂ, ਮੈਂ ਹੌਲੀ ਅੱਗੇ ਵੀ ਏਦਾਂ ਹੀ ਚਲਾਉਣਾ ਸੀ।
ਸਟਾਈਲ ਹੈਰੀ ਦਾ ਬੈਠਣ ਦਾ, ਯੈਸ।
ਮੈਂ ਸਹੀ ਬੈਠਦਾ ਵਾ ਜੀ।
ਉਹ ਚੱਲ ਗਿਆ ਹੈ ਨਾ ਵੀਰ, ਦੇ ਲਓ ਕਿੰਨੀ ਠੰਡ ਦੇ ਵਿੱਚ ਆਏ ਸੀਗੇ। ਹੁਣ ਇਹਦੀ ਆਪਾਂ ਮੈਟਿੰਗ ਮੂਟਿੰਗ ਕਰਾਉਣੀ ਆ ਪੂਰੀ। ਪਹਿਲਾਂ ਕਰ ਲਾ, ਇੱਥੋਂ ਰੋਡ ਲੰਘਾਉਣਾ ਐਨ ਸਲੋ, ਆਲੇ ਦੁਆਲੇ ਦੇਖ ਕੇ ਜਦੋਂ ਮੈਂ ਕਹੂੰਗਾ। ਰੁਕ ਜਾ, ਰੁਕ ਜਾ, ਇੱਥੇ ਸਭ ਤੱਤੇ ਹੀ ਹੁੰਦੇ ਆ, ਆਪ ਹੀ ਬਚਣਾ ਹੁੰਦਾ। ਚਲੋ ਹੌਲੀ ਹੌਲੀ।
ਰੇਸ ਹੀ ਬਹੁਤ ਚੱਕਦੀ ਹੈ ਤੁਹਾਡੀ ਗੱਲ ਹੁਣ।
ਚੱਲ ਉਹ ਚੱਲ ਗਿਆ। ਕਹਿੰਦਾ ਬਰਮਾਲੀਪੁਰ, ਕਹਿੰਦਾ ਨਾਨਕਿਆਂ ਨੂੰ ਸਿੱਖ ਆਈਏ। ਨਾਨਕੇ ਕਿਹੜੇ ਹੈਰੀ ਦੇ 2 ਕਿਲੋਮੀਟਰ ਲੱਗਦੇ। ਚਲੋ ਫਿਰ ਆਪਾਂ ਜਾਤੇ ਹੀ ਉੱਪਰ ਦੀ ਘੁਮਾ ਆਉਣਾ, ਪਰ ਆਪਾਂ ਘਰੇ ਨਹੀਂ ਜਾਣਾ ਹੈਰੀ, ਕਿਉਂਕਿ ਟਾਈਮ ਲੱਗ ਜਾਣਾ ਫਿਰ।
ਲੱਗ ਗਏ। ਨਹੀਂ ਨਹੀਂ,
ਠੀਕ ਆ।
ਮੋਰੇ ਮੋੜ ਆਉਣੀ ਪਹਿਲਾਂ।
ਆ ਨਾਲੇ ਬੈਲਟ ਲਾ ਭਰਾਵਾ ਪਹਿਲਾਂ, ਉੱਤਰ ਕੂੰ ਕੂੰ ਕਰਨ ਨੂੰ ਹਟਿਆ।
ਬੈਲਟ ਲਾਵਾਂ?
ਬੈਲਟ ਲਾ ਛੇਤੀ ਇੱਕ ਸਾਈਡ ਤੇ ਲਾ ਕੇ, ਇਹ ਜ਼ਰੂਰੀ ਹੁੰਦੀ ਆ।
ਲਾਉਣਾ ਉਹ ਤੇ ਮੜਾ ਰੋਕ ਲਵਾਂ।
ਮੈਨੂੰ ਤਾਂ ਆਵਾਜ਼ ਹੀ ਹੁਣ ਆਈ ਆ।
ਹੁਣ ਆਪਾਂ ਆਏ ਆ ਗੱਡੀ ਧਵਾਉਣ, ਇੱਥੇ ਗੱਡੀਆਂ ਦਾ ਰਸ਼ ਪਿਆ ਹੋਇਆ ਐਨ ਪੂਰਾ। ਤੇ ਹੁਣ ਆਪਣੀ ਵਾਰੀ ਵੀ ਆ ਜਾਣੀ ਆ। ਤੇ ਪਾਪਾ ਕਵਰ ਧਵਾਉਣ ਲੱਗੇ ਆ ਪਹਿਲਾਂ, ਤੇ ਆਪਾਂ ਵੀ ਹੁਣ ਗੱਡੀ ਧਵਾਈਏ। ਕਵਰ ਧਵਾਉਣ ਲੱਗੇ ਹੁਣ, ਕਵਰ ਧਵਾਉਣ ਲੱਗੇ
ਹੈਂ? ਇਹ ਕਹਿੰਦੇ ਗੱਡੀ ਦੇ ਉੱਪਰ ਰੱਖ ਕੇ ਧੋ ਹੋਣਾ।
ਗੱਡੀ ਦੇ ਉੱਪਰ ਰੱਖ ਕੇ ਪਾ ਕੇ।
ਆ ਮੈਟ ਮੂਟ ਥੱਲੇ ਕਰ ਦਿਓ ਵਿੱਚੋਂ ਸਾਰੇ। ਹੈਂ, ਉਧਰ ਦਿਖਾ ਮੈਨੂੰ ਕੀ ਦਿਖਾਉਣਾ। ਲੈ ਫੜਾਈ।
ਤਾਂ ਹੀ ਬਣਾਉਣਾ।
ਲੈ ਵੀ ਹੁਣ ਗੱਡੀ ਸੀਗੀ ਬਾਹਲੀ ਲਿਬੜੀ, ਹੁਣ ਗੱਡੀ ਲੱਗੇ ਧੋਣ। ਬਾਹਲਾ ਰੋਜ਼ ਹੀ ਹੋ ਜਾਂਦਾ ਫਿਰ। ਮੈਂ ਕਿਹਾ ਕਵਰ ਜਿਹਾ ਵੀ ਨਾਲ ਹੀ ਧਵਾ ਲੈਣਾ ਉੱਪਰਲਾ। ਇਹ ਨਵਾਂ ਆਪਣੇ ਨਵਾਂ ਖੁੱਲਾ ਆ ਸਾਡੇ ਪਿੰਡ ਕਾਲਾ ਸਿੰਘਿਆ ਤੇ ਸ਼ਹਿਰੀਏ ਵਾਲੇ ਅੱਡੇ ਤੇ ਪੰਪ ਦਾ। ਇਹਦਾ ਕੀ ਸਰਵਿਸ ਸਟੇਸ਼ਨ ਦਾ ਨਾਂ ਆ?
ਤੁਸੀਂ ਬਸ ਸ਼ਹਿਰੀ ਵਾਲੇ ਅੱਡੇ ਤੇ ਆ ਕੇ, ਬਹੁਤ ਵਧੀਆ ਧੋਂਦੇ ਆ ਵੀਰ। ਐਤਵਾਰ ਨੂੰ ਤਾਂ ਕਾਫੀ ਜਿੱਦਾਂ ਗੱਡੀਆਂ ਖੜੀਆਂ ਹੁੰਦੀਆਂ ਤੇ ਰੇਟ ਵੀ ਇਹਨਾਂ ਦਾ ਜਾਇਜ਼ ਆ ਤੇ ਵਧੀਆ ਤਰੀਕੇ ਨਾਲ ਧੋਂਦੇ ਆ। ਹੁਣ ਇੱਥੇ ਆਪਣੀ ਵਾਰੀ ਆਉਣੀ, ਪਹਿਲਾਂ ਆਹ ਧੋਣੀ ਇਹਨਾਂ ਨੇ, ਫੇਰ ਉਹ ਧੋਣੀ, ਫੇਰ ਇਹਨਾਂ ਵੀਰਾਂ ਨੂੰ ਧੋਣਾ ਆ ਦੋ ਨੂੰ, ਫੇਰ ਆ।
ਮੈਂ ਸਾਫ਼ ਆ।
ਹਾਂ।
ਇਹ ਥੋੜਾ ਡੈਂਟਿੰਗ
ਪਹਿਲਾਂ ਸਲਾਹ ਕਰ ਲਓ ਕਿਹਨੇ ਕਿਹਨੂੰ ਧੋਣਾ।
ਉਹ ਜੇ ਅਸੀਂ ਨਾ ਵੀ ਧਾਈਏ ਤਾਂ ਵੀ ਚੱਲ ਜਾਣਾ, ਫੇਰ ਤੇ ਫੇਸ ਪਾਊਡਰ ਲਾਉਣਾ ਹੀ ਪੈਣਾ।
ਹਾਂ, ਇਹ ਵੀ ਗੱਲ ਸਹੀ ਹੈ, ਜਿੱਦਾਂ ਕਰਨੀ ਕਰ ਲਓ।
ਕਿਉਂ ਭਾਜੀ?
ਹੁਣ ਤਾਂ ਨਹਾਉਣਾ ਜ਼ਰੂਰ ਪੈਣਾ, ਹੁਣ ਨਹਾਉਣਾ ਪੈਣਾ। ਤੇ ਚਲੋ, ਹਾਂ, ਟਾਸ ਪਾ ਲਓ, ਇਹ ਵੀ ਗੱਲ ਸਹੀ ਹੈ। ਤੇ ਆਉਨੇ ਫੇਰ ਮੁੜ ਕੇ ਜਦੋਂ ਵੀਰ ਆ ਵੀਰ ਦਾ ਕੰਮ ਤੇ ਜਦੋਂ ਧੋਂਦੇ ਸ਼ਹਿਰੀ ਵਾਲੇ ਅੱਡੇ ਤੇ ਜ਼ਰੂਰ ਆ ਜਿਓ। ਨਾ ਦਿਓਲ ਸਾਹਿਬ ਨੇ ਹੁਣੇ ਆਟਾ ਗੁੰਨ ਕੇ ਰੱਖ ਲਿਆ ਸਵੇਰ ਦੀ।
ਨਹੀਂ, ਇਹ ਦਾਲ ਵਾਲੀਆਂ ਰੋਟੀਆਂ ਬਣਾਉਣੀਆਂ ਨਾ। ਦਾਲ ਆ ਵਿੱਚ ਪਿਆਜ਼ ਆ, ਮਿੱਸੀਆਂ ਰੋਟੀਆਂ ਬਣਾਉਣੀਆਂ। ਮੈਂ ਕਿਹਾ ਥੋੜਾ ਜਿਹਾ ਓਨਾ ਕੁ ਗੁੰਨ ਕੇ ਰੱਖ ਲੈਂਦੀ ਆ।
ਅੱਗੇ ਹੈਰੀ ਕੋਈ ਗੁੰਨ ਕੇ ਨਹੀਂ ਰੱਖਦਾ ਹੁੰਦਾ ਸੀਗਾ।
ਐਵੇਂ ਨਹੀਂ ਗੁੰਨ ਕੇ ਰੱਖ ਦਿੰਦੇ।
ਹੈਂ ਹੈਰੀ, ਤੂੰ ਅੱਜ ਫੇਸ਼ੀਅਲ ਕਰਾਇਆ?
ਨਹੀਂ।
ਕਿੱਦਾਂ ਗਲੋ ਆਇਆ। ਉਹ ਸੱਚ ਅੱਜ ਨਹਾਤਾ। ਬਈ ਅੱਜ ਇੱਕ ਗੱਲ ਆ, ਸਵੇਰੇ ਸਵੇਰੇ ਜਦੋਂ ਨਾ ਉਹ ਵੀਰ ਦੋਨੇ ਹੀ ਆਏ ਠੰਡ ਦੇ ਵਿੱਚ ਤੇ ਆਪਾਂ ਓਦਾਂ ਗੱਲਾਂ ਬਾਤਾਂ ਕਰਦੇ ਬਈ ਠੰਡ ਦੇ ਵਿੱਚ ਦੋਨੇ ਵੀਰ ਆਏ। ਮੈਂ ਇੱਕ ਗੱਲ ਬੜੀ ਸੋਚੀ ਬਈ ਮੈਂ ਆਪ ਖੁਦ ਟੈਨਸ਼ਨ ਲੈ ਜਾਂਦਾ, ਕਈ ਗੱਲਾਂ ਹੁੰਦੀਆਂ ਤੇ, ਪਰ ਮੈਨੂੰ ਇਹ ਵੀ ਜਿਹੜਾ ਵੀਰ ਬੋਲ ਨਹੀਂ ਸਕਦਾ, ਦੇਖ ਲਓ, ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ। ਕਈ ਵੀਰਾਂ ਨੇ ਕਹਿਣਾ ਉਹ ਤੁਹਾਡੇ ਕੋਲ ਆ ਕਿੱਦਾਂ ਗਏ? ਉਹ ਸਾਡੇ ਪਿੰਡ ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿੱਦਾਂ ਜਿਹੜਾ ਹੁੰਦਾ ਆ ATM card, ਜਿੱਥੇ ATM ਦੇ ਮੂਹਰੇ ਬੰਦਾ ਲੱਗਾ ਹੁੰਦਾ ਇੱਕ ਸਿਕਿਉਰਿਟੀ ਗਾਰਡ, ਉਹਨੂੰ ਆ ਕੇ ਸਾਡੀ ਆਹ ਫੋਟੋਆਂ ਦਿਖਾਉਂਦੇ ਸੀ ਵੀ ਆਹ ਵੀਰ ਨੂੰ ਅਸੀਂ ਮਿਲਣਾ। ਮੈਂ ਸਾਰਾ ਤੁਹਾਨੂੰ ਚੈੱਕ ਵੀ ਕਰਾਇਆ, ਪਰ ਮੈਂ ਇਹ ਦੇਖਦਾ ਵੀ ਇਹ ਦੇਖ ਲਓ ਹਿਸਾਬ ਕਿਤਾਬ ਵੀ ਕਿੱਡਾ ਜਿਗਰਾਹੂ ਬੰਦੇ ਯਾਰ, ਦਿਲ ਹੀ ਨਹੀਂ ਛੱਡਦੇ। ਮੈਨੂੰ ਉਹ ਤੋਂ ਅੱਜ ਹੌਸਲਾ ਜਿਹਾ ਬਹੁਤ ਮਿਲਿਆ ਵੀ ਜਿੱਦਾਂ ਲਾ ਲਾ ਮੈਂ ਐਵੇਂ ਟੈਨਸ਼ਨ ਲੈਂਦਾ ਰਹਿੰਦਾ, ਕਦੀ ਐਂ ਹੋ ਗਿਆ, ਜਿਉਂ ਹੋ ਗਿਆ, ਉਹ ਹੋ ਗਿਆ, ਪਰ ਜਿਹੜੇ ਵੀਰ ਸੁਣ ਵੀ ਨਹੀਂ ਸਕਦੇ, ਬੋਲ ਵੀ ਨਹੀਂ ਸਕਦੇ, ਉਹਨਾਂ ਨੇ ਦੋਵਾਂ ਨੇ ਟੋਲੀ ਬਣਾਈ ਆ, ਦੋਨੇ ਹੀ ਜਾਂਦੇ ਇਕੱਠੇ ਹੋ ਕੇ, ਕਦੀ ਕਿਤੇ ਕਦੀ ਕਿਤੇ, ਹਨਾ। ਤੇ ਬੜਾ ਯਾਰ ਦਿਲ ਅੱਜ ਹੋਇਆ ਵੀ ਕਈਆਂ ਕੋਲ ਗਏ ਆ ਵੀ ਹਿਸਾਬ ਕਿਤਾਬ ਇਹ ਹੋਇਆ ਵੀ ਕਿੱਡਾ ਦਿਲ ਹੋਊਗਾ ਉਹਨਾਂ ਦਾ। ਆਪਾਂ ਦੋਨਾਂ ਵਾਰੇ ਵਾਰੇ ਜਾਂਦੇ। ਤੇ ਕੱਲ ਨੂੰ ਜੋ ਸਾਹਿਬ ਮੇਰੀ ਅੱਜ ਦਵਾਈ ਵੀ ਮੁੱਕ ਗਈ, ਕੱਲ ਦਾ ਵਲੌਗ ਤੁਹਾਨੂੰ ਦੱਸਣਾ ਵੀ ਕਿੱਥੋਂ ਮੈਂ ਠੀਕ ਹੋਇਆ। ਠੀਕ ਤੇ ਯਾਰ ਮੈਨੂੰ ਹਜੇ ਬਸ ਫਰਕ ਪੈ ਗਿਆ ਕਿ ਨਹੀਂ ਦਿਓਲ ਸਾਹਿਬ?
ਠੀਕ ਹੋਇਆ।
ਫਰਕ ਪਿਆ।
ਤੁਸੀਂ ਮੇਰੇ ਹਿਸਾਬ ਨਾਲ 10 ਵਾਰੀ ਦੱਸਤਾ ਹੋਣਾ ਕਿੱਥੋਂ ਮੈਂ ਠੀਕ ਹੋਇਆ ਕਿ ਨਹੀਂ?
ਨਹੀਂ, ਹਲੇ ਤੇ 10 ਵਾਰੀ ਦੱਸਣ ਵਾਲਾ ਹੀ ਸਿਸਟਮ ਇਹਨਾਂ ਨੇ ਹੁਣ ਦੱਸਣਾ।
10 ਵਾਰੀ ਨਹੀਂ,
ਹਾਂ।
ਉਹ ਭਰਾਵਾ, ਮੇਰਾ ਉਦਾਂ ਹੀ ਇਦਾਂ ਹੋਇਆ, ਸਿਸਟਮ ਹੀ ਖਰਾਬ
ਆਹ ਦੇਖੋ ਤੁਸੀਂ ਐਨ ਮੂੰਹ ਉਹਦੇ, ਇਹ ਸਿਸਟਮ।
ਮਤਲਬ ਐਸ ਕੁ ਟਾਈਮ ਸ਼ਾਮਾਂ ਨੂੰ ਨਾ ਇਦਾਂ ਹੋ ਜਾਂਦਾ, ਜਿੱਦਾਂ ਅੱਗੇ ਮੈਂ ਕਈ ਬੰਦੇ ਕਹਿੰਦਾ ਹੁੰਦਾ ਸੀ, ਉਹ ਯਾਰ ਡਿਪਰੈਸ਼ਨ ਜੇ ਤੇ ਸ਼ਿਕਾਰ ਲੱਗਦੇ, ਉਹ ਸਿਸਟਮ ਜਾਂ ਢਿੱਲਾ ਜਿਹਾ ਸਰੀਰ।
ਸਾਡੇ ਇੱਕ ਟੱਬਰ ਦੇ ਨਾਲ ਤੈਨੂੰ ਕੋਈ ਫਰਕ ਨਹੀਂ ਪਿਆ, ਦਵਾਈਆਂ ਨਹੀਂ ਪਿਆ?
ਨਹੀਂ ਤਾਂ ਇਹਨਾਂ ਨੇ ਵੀ, ਟੱਬਰ ਨੇ ਵੀ ਯਾਰ ਮੇਰੀ ਬਹੁਤ ਹੈਲਪ ਕੀਤੀ, ਟੱਬਰ ਨੇ ਕਾਹਤੋਂ ਨਹੀਂ ਕਰਤੀ?
ਟੱਬਰ ਨਾਲ ਹੋਵੇ ਫਿਰ ਬੰਦੇ ਨੂੰ ਬਹੁਤ ਹੌਸਲਾ ਹੋ ਜਾਂਦਾ। ਪਰ ਕੱਲ੍ਹ ਨੂੰ ਆਪਾਂ ਜਾਣਾ ਦਵਾਈ, ਹੁਣ ਅੱਜ ਦੀ ਮੇਰੇ ਤੋਂ ਆ, ਕੱਲ੍ਹ ਨੂੰ ਇਹ ਦਵਾਈ ਖਾਨਾ ਮੈਂ, ਦਵਾਈ ਚੱਲੀ ਜਾਂਦੀ ਆ। ਤੇ ਕੱਲ੍ਹ ਨੂੰ ਦਵਾਈ ਵੀ ਲੈਣ ਜਾਣਾ, ਉਹਦਾ ਵੀ ਵਲੌਗ ਬਣਨਾ ਹਨਾ।
ਹਾਂ, ਤੇ ਉਹ ਤੁਹਾਨੂੰ ਦੱਸਾਂਗੇ ਕਿਹੜੇ ਹਸਪੀਟਲ 'ਚ ਦਵਾਈ ਲੈਣੀ ਆ ਤੇ ਹਨਾ।
ਵੀ ਕਿੱਦਾਂ ਕਿੱਦਾਂ ਸਾਰਾ।
ਪੈਨਿਕ ਅਟੈਕ ਬੜਾ ਭੈੜਾ ਸੀ ਉਹਦਾ ਹਨਾ, ਪਰ ਇੱਕ ਗੱਲ ਆ, ਪਿਆ ਨਹੀਂ।
ਹਨਾ? ਮੈਨੂੰ ਪਿਆ ਨਹੀਂ। ਪਰ ਮੈਂ ਡਿਪਰੈਸ਼ਨ ਜਿਹਾ ਹੋ ਗਿਆ, ਜਿੱਦਾਂ ਮੈਂ ਕੋਈ ਵੀ ਲਾਈਟਲੀ ਜੀ ਗੱਲ ਆ ਜਿਹੜੀ ਹੈ ਨਾ, ਦਿਮਾਗ ਤੇ ਬੋਝ ਪੈ ਜਾਣਾ ਵੀ ਆਹ ਕਿੱਦਾਂ ਹੋਊ, ਆਹ ਕਿੱਦਾਂ ਹੋਊਗੀ।
ਦਿਮਾਗ ਤੇ ਬੋਝ ਪਾ
ਉਹ ਜਿੱਦਾਂ ਹਾਸਾ ਖੇਡੇ ਵਾਲਾ ਅੱਗੇ ਜਿੱਦਾਂ ਖੂਹ ਵਾਲੀਆਂ ਵੀਡੀਓ, ਉਹ ਨਹੀਂ, ਉਹ ਮਤਲਬ ਮਿਸ ਜਿਹਾ ਹੋ ਗਿਆ ਕੰਮ। ਤੇ ਇਸ ਕਰਕੇ
ਹੌਲੀ ਹੌਲੀ ਐਡਜਸਟਮੈਂਟ ਹੋ ਜਾਣੀ, ਜਿੱਥੇ ਇੰਨੇ ਸੀ ਕਿੰਨਾ ਦਿਮਾਗ ਤੇ ਬੋਝ, ਕਿੰਨਾ
ਰੋਜ਼ ਅੱਗੇ ਪੈ ਜਾਂਦਾ ਹੁੰਦਾ ਸੀ, ਪਰ ਹੁਣ ਕਾਫੀ ਚਿਰ ਹੋ ਗਿਆ, 2-3 ਮਹੀਨੇ ਹੋ ਗਏ ਪਿਆ ਨੀਗਾ। ਪਰ ਬਜੋਗ ਜਿਹਾ ਸ਼ਾਮਾਂ ਨੂੰ ਲੱਗ ਜਾਂਦਾ, ਜਿੱਦਾਂ ਮਤਲਬ ਇੱਕ ਹੁੰਦਾ ਨਹੀਂ ਵੀ ਕਿਹੜੀ ਘੜੀ ਮੈਂ ਕਮਰੇ 'ਚ ਜਾ ਕੇ
ਸਾਰਿਆਂ ਨੂੰ ਹੀ ਏਦਾਂ ਹੁੰਦਾ, ਉਹ ਦਿਨ ਹੀ ਏਦਾਂ।
ਕਿਹੜੀ ਘੜੀ ਕਮਰੇ 'ਚ ਪੈ ਕੇ ਰਜਾਈ 'ਚ ਸੌਂ ਜਾਵਾਂ, ਬਸ ਮੈਨੂੰ ਇਹੀ ਚੱਕਰ ਹੁੰਦਾ ਵੀ ਜਿੱਦਾਂ ਮੈਂ ਸਰੀਰ ਥੱਕਿਆ ਜਿਹਾ ਹੁੰਦਾ, ਜਿੱਦਾਂ ਮਤਲਬ ਜਾਨ ਨਹੀਂ ਕਰੇ ਉਹ ਨੀ ਦਵਾਈ ਨਾ।
ਜਦੋਂ ਸਹੀ ਹੁੰਦਾ ਆ ਉਦੋਂ ਫੇਰ ਹੁਣ ਕੈਮਰਾ ਇੱਧਰ ਆ।
ਜਿੱਦਾਂ ਮੈਂ ਆਪ ਹੀ ਖਰੇ ਦਿਲ ਦੂਲ ਛੱਡ ਛੱਡਿਆ ਹਨਾ।
ਜਦੋਂ ਸਹੀ ਹੁੰਦਾ ਨਾ, ਉਦੋਂ ਪਤਾ ਕੀ ਕਰਦਾ ਪਾਪਾ?
ਇੱਧਰ, ਇੱਧਰ। ਤੇ ਜਦੋਂ ਹੋਇਆ ਹੋਵੇ ਫੇਰ?
ਫਿਰ ਐਨ ਗੇੜੇ ਕੱਢੀ ਜਾਣੇ, ਹੁਣ ਗੇੜੇ ਕੱਢੀ ਜਾਣੇ।
ਗੱਲ ਪਤਾ ਕੀ, ਜਦੋਂ ਮੈਂ ਖੁਸ਼ ਹੋਵਾਂ, ਜਿੱਦਾਂ ਮੇਰਾ ਦਿਲ ਥੋੜਾ ਜਿਹਾ ਲੱਗਾ, ਫੇਰ ਆਪਾਂ ਭੰਗੜੇ ਭੁੰਗੜੇ ਵਾਲੀਆਂ ਵੀਡੀਓ ਬਣਾਈ ਦੀਆਂ, ਖੁਸ਼ ਹੋਈਦਾ। ਤੇ ਜਦੋਂ ਉਦਾਂ ਹੋਵੇ ਫੇਰ ਸਿਰ ਖੁਰਕੀ ਜਾਣਾ, ਜਿੱਦਾਂ ਹੈਰੀ ਖੁਰਕੀ ਜਾਂਦਾ। ਤੇ ਇਸ ਕਰਕੇ ਹਨਾ, ਕਈ ਵੀਰ ਕਹਿੰਦੇ ਨੇ ਬੜਾ ਸੋਹਣਾ ਜਿਹਾ ਨੱਚਦਾ ਟੱਪਦਾ ਐ ਆ। ਉਹ ਯਾਰ, ਇਹ ਜਿਹੜੀਆਂ ਚੀਜ਼, ਜਿਹੜੇ ਬੰਦੇ ਇਸ ਚੀਜ਼ ਚੋਂ ਨਿਕਲੇ ਆ, ਉਹਨਾਂ ਨੂੰ ਪਤਾ, ਆਮ ਬੰਦਾ ਨਹੀਂ ਬਿਆਨ ਕਰ ਸਕਦਾ ਕੀ ਚੱਕਰ ਆ। ਮਾੜੀ ਮੋਟੀ ਵੀ ਗੱਲ ਦੀ ਬੰਦਾ ਬਹੁਤ ਜ਼ਿਆਦਾ ਟੈਨਸ਼ਨ ਲੈ ਜਾਂਦਾ, ਚੇਤਾ ਹੀ ਬਹੁਤ ਭੁੱਲਦਾ, ਕਈ ਵੇਲੇ ਚੇਤਾ ਹੀ ਭੁੱਲ ਜੂ ਕਈਆਂ ਗੱਲਾਂ। ਤੇ ਯਾਰ, ਇੱਕ ਮੈਂ ਤੁਹਾਨੂੰ ਹੋਰ ਅੱਜ ਗੱਲ ਕਰਨੀ ਸੀਗੀ, ਬਾਹਲੀ ਜ਼ਰੂਰੀ ਆ, ਵੀ ਇੱਕ ਵੀਰ ਆ ਜਿੱਦਾਂ ਉਹ ਨਾ ਮੰਨਾ ਬਾਕਸਰ, ਉਹਦੀ ਆਈਡੀ ਆ, ਤੁਸੀਂ ਫੋਲ ਕੇ ਦੇਖ ਲਿਓ। ਬਾਊਂਸਰ, ਮੰਨਾ ਬਾਊਂਸਰ ਇੰਸਟਾਗ੍ਰਾਮ ਤੇ ਆਈਡੀ ਆ। ਉਹ ਵੀਰ ਕਿੰਨੇ ਦਿਨਾਂ ਤੋਂ ਐਮਰਜੈਂਸੀ ਸ਼੍ਰੀ ਰਾਮ ਹਸਪਤਾਲ ਦੇ ਵਿੱਚ ਵਾ ਜਿੱਦਾਂ ਮਤਲਬ। ਮੈਨੂੰ ਉਹਨੇ ਵੀਰ ਨੇ ਹਫ਼ਤਾ ਹੋ ਗਿਆ ਕਹਿੰਦੇ ਨੂੰ, ਮਿਹਨਤੀ ਆ, ਸਾਡੀ ਵੀਡੀਓ ਪਾ ਦੇ ਯਾਰ ਵੀਰ। ਮੈਂ ਕਿਹਾ ਵੀਰ, ਮੇਰਾ ਇਹ ਕੋਈ ਬਿਜ਼ਨਸ ਨਹੀਂਗਾ, ਨਾ ਮੈਂ ਇਦਾਂ ਦੀਆਂ ਵੀਡੀਓ ਪਾਉਣਾ। ਮੈਂ ਇੱਕ ਵੀਰ ਦੀ ਪਿੰਡ ਚੋਂ ਪਾਈ ਸੀ, ਉਹਦਾ ਇਲਾਜ ਹੋ ਗਿਆ ਆ, ਠੀਕ ਆ। ਪਰ ਜੇ ਮੈਂ ਇਹੀ ਵੀਡੀਓ ਪਾਉਂਦਾ ਰਿਹਾ, ਪਾਉਂਦਾ ਰਿਹਾ, ਲੋਕਾਂ ਨੇ ਕਹਿਣਾ ਪਤਾ ਨਹੀਂ ਇਹਨੂੰ ਕੀ ਵਿੱਚ ਬੈਨੀਫਿਟ ਆ ਜਾਂ ਕੀ ਆ ਜਾਂ ਕੀ ਚੱਕਰ ਆ। ਇਸ ਕਰਕੇ ਜਿਹੜੇ ਵੀਰ ਨੇ ਮਤਲਬ ਮਦਦ ਕਰਨਾ ਚਾਹੁੰਦਾ, ਸ਼੍ਰੀ ਰਾਮ ਹਸਪਤਾਲ ਜਾ ਕੇ ਉਹ ਵੀਰ ਨੂੰ ਦੇਖ ਲਵੇ ਜਾਂ ਉਹਦੀ ਆਈਡੀ ਤੇ ਮੈਸੇਜ ਕਰ ਲਓ।
ਸ਼੍ਰੀ ਰਾਮ ਹਸਪਤਾਲ?
ਜਲੰਧਰ ਵਾ ਇਹ, ਨਕੋਦਰ ਚੌਂਕ ਲਾਗੇ ਸ਼੍ਰੀ ਰਾਮ ਹਸਪਤਾਲ ਹਨਾ, ਜਲੰਧਰ ਦੇ ਵਿੱਚ ਨਕੋਦਰ ਚੌਂਕ। ਤੇ ਮੰਨਾ ਬਾਕਸਰ ਮੰਨਾ ਹੀ ਆ ਨਾ?
ਮੰਨਾ ਬਾਊਂਸਰ।
ਬਾਊਂਸਰ, ਮੰਨਾ ਬਾਊਂਸਰ ਉਹਦੀ ਆਈਡੀ ਆ, ਉਹ ਤੇ ਵੀਰ ਤੁਹਾਨੂੰ ਪਤਾ ਲੱਗ ਜੂਗਾ। ਉਹਨੂੰ ਜਾ ਕੇ ਯਾਰ ਉਹਦੀ ਜ਼ਰੂਰ ਹੈਲਪ ਕਰ ਦਿਓ, ਜਿੱਦਾਂ ਵੀ ਹੋ ਸਕੇ ਉਹਨੂੰ ਮਿਲ ਕੇ, ਜਿੱਦਾਂ ਵੀ ਹੈ ਨਾ। ਤੇ ਜਿਹੜਾ ਵੀਰ ਹੈਲਪ ਕਰਨਾ ਚਾਹੁੰਦਾ, ਜਿਹੜਾ ਚਾਹਵਾਨ ਆ ਯਾਰ, ਕਿਉਂਕਿ ਬਹੁਤ ਉਹਦੇ ਹਾਲਾਤ ਮਾੜੇ ਲੱਗਦੇ ਆ।
ਘਰ ਵੀ ਵਿਕ ਗਿਆ ਉਹਦਾ।
ਘਰ ਵੀ ਵਿਕ ਗਿਆ, ਹਜੇ ਵੀ ਪੈਸੇ ਹਸਪਤਾਲ 'ਚ ਦੇਣ ਵਾਲੇ ਆ। ਪਰ ਆਪਾਂ ਇਸ ਦੇ ਵਿੱਚ ਇਹ ਨਹੀਂ ਵੀ ਤੁਸੀਂ ਸਿੱਧੇ ਹੀ ਉਹਨੂੰ ਜਾ ਕੇ ਮਿਲੋ ਤੇ ਉੱਥੇ ਜਾ ਕੇ ਉਹਦੀ ਹੈਲਪ ਕਰਿਓ ਵੀਰ ਦੀ। ਤੇ ਮੈਂ ਨਾ ਕਰਦੇ ਕਰਦੇ ਮੈਂ ਕਿਹਾ ਮੇਰਾ ਇਹ ਕੰਮ ਹੀ ਨਹੀਂ। ਕਹਿੰਦਾ ਵੀਰ ਮਿਹਨਤੀ ਆ ਯਾਰ, ਤੂੰ ਉਹਦੀ ਵੀ ਵੀਡੀਓ ਪਾਈ ਆ, ਸਾਡੀ ਨਹੀਂ ਪਾ ਸਕਦਾ? ਮੈਂ ਕਿਹਾ ਪਾ ਸਕਦਾ, ਪਰ ਮੈਂ ਵੀਰ ਇੰਨੀ ਟੈਨਸ਼ਨ ਨਹੀਂ ਝੱਲ ਸਕਦਾ। ਇਸ ਕਰਕੇ ਸਾਰੇ ਵੀਰ ਹੱਥ, ਮਤਲਬ ਤੁਸੀਂ, ਮੇਰੀ ਬੇਨਤੀ ਆ ਵੀ ਉੱਥੇ ਜਾਓ ਸ਼੍ਰੀ ਰਾਮ ਹਸਪਤਾਲ ਤੇ ਉਸ ਵੀਰ ਦੀ ਮਦਦ ਕਰ ਦਿਓ। ਤੇ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਆ ਤੇ ਕੱਲ ਨੂੰ ਫੇਰ ਨਵੇਂ ਵਲੌਗ ਨਾਲ ਮਿਲਦੇ। ਸ਼ੇਅਰ, ਉਹ ਸ਼ੇਅਰ ਵੀਰ ਕਰ ਦਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਵਲੌਗ ਦੇਖਿਆ ਕਰੋ। ਠੀਕ ਆ ਜੀ, ਓਕੇ ਬਾਏ। ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ।